ਵਾਹਿਗੁਰੂ। ਗੁਰੂ ਰੂਪ ਸਾਧ ਸੰਗਤ, ਵਡਭਾਗਿਓ ਸਭ ਗੁਰਮੁਖ ਪਿਆਰੇ, ਜੋ ਹਾਜ਼ਰ ਨਾਜ਼ਰ ਪ੍ਰਤੱਖ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹੋ। ਦਾਸ ਦਾ ਨਾਮ ਬਲਵੀਰ ਸਿੰਘ ਤੇ ਪਿੰਡ ਬਸਿਆਲਾ, ਆਪ ਜੀ ਜਾਣਦੇ ਹੀ ਹੋ। ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਕਮੇਟੀ ਦਾ, ਜਿਨ੍ਹਾਂ ਨੇ ਬਹੁਤ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਦਾਸ ਨੂੰ ਸਮਾਂ ਦਿੱਤਾ ਹੈ। ਤਿੰਨ ਹਿੱਸਿਆਂ ਵਿੱਚ ਬੋਲਾਂਗੇ। ਸ਼ਹੀਦ ਬਾਬਾ ਬੁੱਧ ਸਿੰਘ ਜੀ ਦਾ ਇਤਿਹਾਸ ਵੀ ਵਿਚਾਰਾਂਗੇ ਸਮੇਂ ਦੇ ਅਨੁਸਾਰ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਾਰੇ ਜਣੇ ਹਰ ਵਾਰੀ ਬੇਨਤੀ ਕਰੀਦੀ ਆ ਵੀ ਕੀਰਤਨ ਕਰਨ ਲੱਗਿਆਂ, ਹਰੀ ਜਸ ਕਰਨ ਲੱਗਿਆਂ ਦੋ ਚੀਜ਼ਾਂ ਵਿਘਨਕਾਰੀ ਨੇ, ਇੱਕ ਇਹਦੀ ਹਉਮੈ ਤੇ ਦੂਜੀ ਲੋਕ ਲੱਜਿਆ। ਹਉਮੈ ਵੀ ਇਹਨੂੰ ਸ਼ਬਦ ਦੇ ਵਿੱਚ ਬੋਲਣ ਨਹੀਂ ਦਿੰਦੀ ਤੇ ਜਿਹੜੀ ਲੋਕ ਲੱਜਿਆ ਉਹ ਵੀ ਸ਼ਬਦ ਦੇ ਵਿੱਚ ਬੋਲਣ ਨਹੀਂ ਦਿੰਦੀ। ਲੋਕ ਲੱਜਿਆ ਕੀ ਹੈ? ਜੇ ਕੋਈ ਮੇਰਾ ਵੀਰ ਸ਼ਬਦ ਦੇ ਵਿੱਚ ਬੋਲਣਾ ਚਾਹਵੇ, ਇਹ ਸੋਚ ਕੇ ਚੁੱਪ ਕਰ ਜਾਂਦਾ ਹੈ ਵੀ ਜਿਹੜਾ ਭਰਾ ਮੇਰੇ ਨਾਲ ਬੈਠਾ ਪਤਾ ਨਹੀਂ ਕੀ ਕਵੇ। ਇੱਦਾਂ ਹੀ ਮੇਰੀਆਂ ਭੈਣਾਂ, ਅਗਰ ਕੋਈ ਭੈਣ ਸ਼ਬਦ ਦੇ ਵਿੱਚ ਬੋਲਣਾ ਚਾਹਵੇ ਤੇ ਨਾਲ ਇਸ ਕਰਕੇ ਚੁੱਪ ਕਰ ਜਾਂਦੀ ਹੈ ਵੀ ਜਿਹੜੀ ਬੀਬੀ ਮੇਰੇ ਨਾਲ ਬੈਠੀ ਹੈ ਇਹ ਪਤਾ ਨਹੀਂ ਕੀ ਕਵੇ। ਇਹਦੇ ਇਹ ਸਤਿਗੁਰ ਦਾ ਹੁਕਮ ਕੀ ਹੈ? ਇਹਨੂੰ ਕਹਿੰਦੇ ਨੇ ਲੋਗਨ ਕੀ ਚਤਰਾਈ ਉਪਮਾ ਤੇ ਵੈਸੰਤਰ ਡਾਰ। ਇਹਨੂੰ ਅੱਗ ਦੇ ਵਿੱਚ ਸੁੱਟ ਦਿਓ। ਜੇ ਹਰੀ ਜਸ ਕਰਨਾ ਨਾ, ਅੱਜ ਆਪਾਂ ਲਾਹੇ ਵਾਸਤੇ ਇਕੱਠੇ ਹੋਏ ਆ। ਬਹੁਤ ਧੰਨਵਾਦੀ ਹਾਂ ਕਾਦਰੀ ਸਾਹਿਬ ਦੇ, ਬੜੇ ਪਿਆਰ ਨਾਲ ਆਪ ਜੀ ਨੂੰ ਉਹਨਾਂ ਨੇ ਇਤਿਹਾਸ ਸਰਵਣ ਕਰਾਇਆ। ਸੋ ਆਓ ਹੁਣ ਜਿੰਨਾ ਵੀ ਸਮਾਂ ਆਪਣੇ ਪਾਸ ਹੈ, ਸਤਿਗੁਰ ਕਿਰਪਾ ਕਰਨ, ਵਾਰ-ਵਾਰ ਨਾ ਕਹਿਣਾ ਪਵੇ। ਸਾਲ ਬਾਅਦ ਵਰਸੀ ਆਉਂਦੀ ਹੈ ਸਾਧ ਸੰਗਤ, ਸਾਰਾ ਪਿੰਡ ਬਸਿਆਲਾ ਔਰ ਜਿੰਨਾ ਆਸ-ਪਾਸ ਦਾ ਇਲਾਕਾ ਆਪ ਜੀ ਜਾਣਦੇ ਹੀ ਹੋ, ਬੜੀ ਦੂਰ ਦੂਰ ਤੋਂ ਸੰਗਤ ਆਉਂਦੀ ਹੈ। ਕਾਹਦੇ ਵਾਸਤੇ ਆਉਂਦੀ ਹੈ? ਕਿਉਂਕਿ ਇਸ ਦਰ ਤੋਂ ਸੰਗਤ ਨੂੰ ਖੁਸ਼ੀਆਂ ਮਿਲਦੀਆਂ ਨੇ। ਉੱਥੇ ਹੀ ਜਾਂਦਾ ਨਾ ਜਿੱਥੇ ਖੁਸ਼ੀ ਮਿਲਦੀ ਆ ਕਿਸੇ ਦੀ। ਸੋ ਆਓ ਸ਼ਹੀਦ ਬਾਬਾ ਬੁੱਧ ਸਿੰਘ ਜੀ ਬਸਿਆਲਾ, ਉਹਨਾਂ ਦੇ ਇਤਿਹਾਸ ਨਾਲ ਵੀ ਜੁੜਾਂਗੇ ਤੇ ਸਾਰਿਆਂ ਨੇ ਤਿੰਨ ਹਿੱਸਿਆਂ ਵਿੱਚ ਪਹਿਲਾਂ ਦਾਸ ਬੋਲੇਗਾ, ਉਸ ਤੋਂ ਬਾਅਦ ਸਾਰੇ ਵੀਰ, ਤੀਜੇ ਹਿੱਸੇ ਸਾਰੀਆਂ ਬੀਬੀਆਂ ਰਲ ਮਿਲ ਕੇ ਲਾਹਾ ਲਈਏ ਜੀ।